ਮੁਖ ਤੋਂ ਮਿੱਠਾ ਬੋਲ ਤੂੰ, ਸਭਨਾਂ ਦਾ ਸਤਿਕਾਰ ਕਰ। ਬਲਿਹਾਰੀ ਕੁਦਰਤ ਵਸਿਆ ਤੂੰ, ਕੁਦਰਤ ਦੇ ਨਾਲ ਪਿਆਰ ਕਰ, ਕੁਦਰਤ ਦੇ ਨਾਲ ਪਿਆਰ ਕਰ। ਮੁਖ ਤੋਂ ਮਿੱਠਾ ਬੋਲ ਤੂੰ, ਮੁਖ ਤੋਂ ਮਿੱਠਾ ਬੋਲ ਤੂੰ। ਇਹ ਹਵਾ ਖੁਦਾ ਦੀ ਗੱਲ ਕਰਦੀ, ਤੂੰ ਕੰਨ ਲਗਾ ਕੇ ਸੁਣ ਮਨਾ। ਇਹ ਵਹਿੰਦੇ ਪਾਣੀ ਨਦੀਆਂ ਦੇ, ਉਸੇ ਦੀ ਛੇੜਨ ਧੁਨ ਮਨਾ। ਜਿਹੜਾ ਕਣ ਕਣ ਦੇ ਵਿੱਚ ਵਸਦਾ ਏ, ਹੋ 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 ਹੋ। ਜਿਹੜਾ ਕਣ ਕਣ ਦੇ ਵਿੱਚ ਵਸਦਾ ਏ, ਤੂੰ ਸਭ ਚੋਂ ਉਸ ਦਾ ਦੀਦਾਰ ਕਰ। ਬਲਿਹਾਰੀ ਕੁਦਰਤ ਵਸਿਆ ਤੂੰ, ਕੁਦਰਤ ਦੇ ਨਾਲ ਪਿਆਰ ਕਰ, ਕੁਦਰਤ ਦੇ ਨਾਲ ਪਿਆਰ ਕਰ। ਮੁਖ ਤੋਂ ਮਿੱਠਾ ਬੋਲ ਤੂੰ। ਜਿਉਣਾ ਸਿੱਖ ਉਹਨਾਂ ਫੁੱਲਾਂ ਤੋਂ ਜੋ ਵਿੱਚ ਉਜਾੜਾਂ ਹੱਸਦੇ ਨੇ। ਕਿਉਂ ਉੱਚੇ ਵੇਖ ਕੇ ਧੁਰਦਾ ਏ, ਕਈ ਤੈਥੋਂ ਨੀਵੇਂ ਵੱਸਦੇ ਨੇ। ਨਫ਼ਰਤ ਨੂੰ ਦਿਲੋਂ ਮਿਟਾ ਕੇ ਤੂੰ, ਹੋ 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 ਹੋ, ਨਫ਼ਰਤ ਨੂੰ ਦਿਲੋਂ ਮਿਟਾ ਕੇ ਤੂੰ ਬਸ ਪਿਆਰ ਦਾ ਇਜ਼ਹਾਰ ਕਰ। ਬਲਿਹਾਰੀ ਕੁਦਰਤ ਵਸਿਆ ਤੂੰ, ਕੁਦਰਤ ਦੇ ਨਾਲ ਪਿਆਰ ਕਰ, ਕੁਦਰਤ ਦੇ ਨਾਲ ਪਿਆਰ ਕਰ। ਮੁਖ ਤੋਂ ਮਿੱਠਾ ਬੋਲ ਤੂੰ। ਛੱਡ ਕੇ ਝਮੇਲੇ ਦੁਨੀਆ ਦੇ ਤੂੰ ਧਿਆਨ ਉਸ ਦਾ ਧਰਿਆ ਕਰ। ਛੱਡ ਨਿੰਦਿਆ ਚੁਗਲੀ ਲੋਕਾਂ ਦੀ, ਤੂੰ ਪ੍ਰਗਟ ਉਹਦਾ ਬਣਿਆ ਕਰ। ਝੂਠੇ ਪਦਾਰਥ ਦੁਨੀਆ ਦੇ, ਹੋ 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 ਹੋ, ਝੂਠੇ ਪਦਾਰਥ ਦੁਨੀਆ ਦੇ, ਨਾ ਇਹਨਾਂ ਦਾ ਹੰਕਾਰ ਕਰ। ਬਲਿਹਾਰੀ ਕੁਦਰਤ ਵਸਿਆ ਤੂੰ, ਕੁਦਰਤ ਦੇ ਨਾਲ ਪਿਆਰ ਕਰ, ਕੁਦਰਤ ਦੇ ਨਾਲ ਪਿਆਰ ਕਰ। ਮੁਖ ਤੋਂ ਮਿੱਠਾ ਬੋਲ ਤੂੰ।